ਚਲੋ ਜੀ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਚੇਤਨਪੁਰਾ ਵਿਖੇ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਰੋਡ ਵਾਇਆ ਸੰਗਤਪੁਰਾ ਜਾਣ ਵਾਲੀ ਸੜਕ ਦਾ ਉਦਘਾਟਨ ਕਰਕੇ, ਸੋ ਇਹ ਜਾਇਜ਼ਾ ਵੀ ਲੈ ਰਹੇ ਨੇ ਬਣ ਰਹੀ ਸੜਕ ਦਾ। ਹਰ ਕੰਮ ਵਧੀਆ ਕਰਨ ਲਈ ਪ੍ਰੇਰ ਰਹੇ ਨੇ। ਜਲਦੀ ਤੋਂ ਜਲਦੀ ਸੜਕ ਦਾ ਨਿਰਮਾਣ ਕਰਵਾ ਰਹੇ ਨੇ।
ਪਹਿਲੋਂ ਤੇ ਬਹੁਤ ਬਹੁਤ ਤੁਹਾਡਾ ਇਲਾਕਾ ਨਿਵਾਸੀਆਂ ਦਾ ਧੰਨਵਾਦ। ਤੁਸੀਂ ਨਿੱਕੇ ਜਿਹੇ ਸੱਦੇ ਤੇ ਅੱਜ ਚੇਤਨਪੁਰੇ ਵਿਖੇ ਆਏ ਹੋ। ਮੇਰਾ ਖਿਆਲ ਆ ਧਾਲੀਵਾਲ ਸਾਹਿਬ ਕੋਈ ਵੀ ਆਪਣੇ ਨਗਰ ਦੇ ਪਿੰਡ ਨਹੀਂ ਰਹੇ ਕਿ ਕੱਲ੍ਹ ਹੀ ਆਪਾਂ ਨੂੰ ਪਤਾ ਲੱਗਾ ਸੀਗਾ ਤੇ ਮੈਂ ਜਦੋਂ ਰਾਤੀਂ ਆਪਾਂ ਵੀ 8-9 ਵਜੇ ਘਰ ਆਏ ਹਲਕੇ ਚੋਂ, ਤੇ ਰਾਤ ਹੀ ਮੈਂ ਆ ਕੇ ਸਾਰੇ ਆਪਣੇ ਨਗਰ ਨੂੰ, ਪਿੰਡਾਂ ਨੂੰ ਲਾਗੇ ਜਾ ਕੇ ਫੋਨ ਕੀਤੇ ਆ। ਤੇ ਇਹ ਤੁਹਾਡੇ ਪਿਆਰ ਸਦਕਾ, ਇਹ ਸੰਗਤ ਤੁਹਾਨੂੰ ਪਿਆਰ ਕਰਦੀ ਆ ਕਿ ਤੁਸੀਂ ਸਾਨੂੰ ਬਹੁਤ ਹੀ, ਜਿੰਨੀ ਅਸੀਂ ਤੁਹਾਡੀ ਸਿਫਤ ਕਰ ਲਈਏ, ਸਾਡੇ ਕੋਲ ਬੋਲ ਹੈ ਨਹੀਂਗੇ ਕਿ ਅਸੀਂ ਤੁਹਾਡਾ ਕਿਤਨਾ ਧੰਨਵਾਦ ਕਰੀਏ। ਇਹ ਜੋ ਸੜਕ ਆ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਨੂੰ, ਬਹੁਤ ਦੂਰ ਤੱਕ, ਸ਼੍ਰੀਨਗਰ ਨੂੰ, ਗਾਂਹ ਦੀ ਗਾਂਹ ਪਠਾਨਕੋਟ ਨੂੰ, ਪਤਾ ਨਹੀਂ ਕਿੱਥੋਂ ਤੱਕ ਜਾਂਦੀ ਆ। ਤੇ ਅੱਜ ਤੁਸਾਂ ਸਾਡੇ ਇਸ ਇਲਾਕੇ ਦੀ ਘੱਟੋ ਘੱਟ 100-150 ਪਿੰਡਾਂ ਦੀ ਬਾਂਹ ਫੜੀ ਆ। ਅਸੀਂ ਤੁਹਾਨੂੰ ਸਾਰੇ ਪਿੰਡਾਂ ਵੱਲੋਂ, ਸਾਰੇ ਭੈਣ ਭਰਾਵਾਂ ਵੱਲੋਂ ਦਿਲੋਂ ਸਲੂਟ ਕਰਦੇ ਆ ਕਿ ਤੁਸਾਂ ਅੱਜ ਜਿੱਡਾ ਇਹ ਮੋਰਚਾ ਫਤਿਹ ਕੀਤਾ ਵਾ। ਇਹ ਸੜਕ ਜੋ ਵਾ, ਸਾਡੇ ਇੰਨੇ ਸੜਕ ਤੇ ਐਕਸੀਡੈਂਟ ਹੋਏ ਆ। ਮਹਾਂਵੀਰ ਜੀ, ਚੇਤਨਪੁਰੀ ਸਾਹਿਬ, ਨਿਰਵੈਰ, ਜਿੰਨੇ ਵੀ ਸਾਡੇ ਪੱਤਰਕਾਰ ਆ, ਆਪਣੇ ਕੰਦੋਵਾਲੀ ਕੀ ਉਹਦਾ ਸ਼ਰਨਜੀਤ ਜੀ, ਸ਼ਰਨਜੀਤ ਜੀ, ਸਾਡਾ ਛੋਟਾ ਵੀਰ ਆਪਣਾ ਕੁਲਦੀਪ ਜੀ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਖਬਰਾਂ ਲਾਈਆਂ, ਬੜਾ ਕੁਝ, ਤੇ ਤੁਸੀਂ ਆਉਣਾ ਸੀਗਾ, ਤੁਸੀਂ ਮੰਤਰੀ ਬਣਨਾ ਸੀ ਤੇ ਸਾਡੀ ਸੜਕ ਦੀ ਸਾਡੀ ਪੁਕਾਰ ਸੁਣੀ ਜਾਣੀ ਸੀ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਇਸ ਸੜਕ ਦਾ ਨੀਂਹ ਪੱਥਰ ਰੱਖਿਆ ਤੇ ਇਸੇ ਤਰ੍ਹਾਂ ਹੀ ਸਾਡੇ ਇਹ ਨਗਰ ਤੇ, ਇਹ ਹਲਕੇ ਦੇ, ਇਹ ਪਿੰਡਾਂ ਤੇ ਮਿਹਰ ਭਰਿਆ ਹੱਥ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਮੈਂ ਸਾਡੇ ਬੜੇ ਹੀ ਸਤਿਕਾਰਯੋਗ ਸਿੰਧੀ ਸਾਹਿਬ, ਉਹ ਵੀ ਆਏ ਨੇ ਆਪਣਾ ਕੀਮਤੀ ਟਾਈਮ ਕੱਢ ਕੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ 2, 3, 4 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਸਿੰਧੀ ਸਾਹਿਬ ਜੀ।
ਧੰਨਵਾਦ ਬੱਬੂ ਭਾਜੀ। ਤੇ ਉਹਨਾਂ ਦੀ ਸਮੁੱਚੀ ਟੀਮ ਦਾ ਰਿਣੀ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਲੀਵਾਲ ਸਾਹਿਬ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਜਿੰਨਾ ਤੁਸੀਂ ਸਾਡੇ ਨਗਰ ਨੂੰ ਮਾਣ ਦਿੱਤਾ, ਮੈਨੂੰ ਮਾਣ ਦਿੱਤਾ। ਮੈਂ ਕੋਈ ਅਹਿਸਾਨ ਨਹੀਂ ਕੀਤਾ, ਕਿਉਂਕਿ ਇਹ ਪਰਮਾਤਮਾ ਨੇ ਡਿਊਟੀ ਲਾਈ ਆਪਣੀ ਤੇ ਅਸੀਂ ਸੇਵਾ ਕਰਦੇ ਰਹਿਣਾ। ਬਾਕੀ ਜਿੰਨਾ ਮੇਰੇ ਪਿੰਡ ਦਾ ਤੁਸੀਂ ਵਿਕਾਸ ਕਰਾਇਆ, ਮੈਂ ਤੁਹਾਡਾ ਦਿਲੋਂ ਸਲੂਟ ਆ, ਦਿਲੋਂ ਸਤਿਕਾਰ ਆ। ਤੇ ਜਦੋਂ ਤੁਸੀਂ ਪਿਛਲੀ ਵਾਰ ਇੱਥੇ ਆਏ ਸੀਗੇ ਤੇ ਤੁਸੀਂ ਬੱਸ ਸਟੈਂਡ ਦਾ ਵੀ ਸਾਨੂੰ ਕਹਿ ਕੇ ਗਏ ਸੀਗੇ, ਕਿਉਂਕਿ ਬਾਅਦ ਵਿੱਚ ਤੁਹਾਡੇ ਵੀ ਰੁਝੇਵੇਂ, ਇਲੈਕਸ਼ਨ ਆ ਗਈਆਂ, ਬਹੁਤ ਕੁਝ ਆਪਣੇ ਰੁਝੇਵੇਂ ਰਹੇ। ਤੇ ਬੱਸ ਸਟੈਂਡ ਦਾ ਵੀ ਅੱਜ ਜੋ ਆ, ਉਹਦੇ ਬਾਰੇ ਵੀ ਸਾਨੂੰ ਦੱਸ ਕੇ ਜਾਇਓ। ਸਾਨੂੰ ਬੱਸ ਸਟੈਂਡ ਦੀ ਬਹੁਤ ਪ੍ਰੋਬਲਮ ਆ। ਬਾਕੀ ਮੇਰੇ ਨਗਰ ਦਾ, ਮੇਰੇ ਪਿੰਡ ਦਾ ਬਹੁਤ ਜੰਗੀ ਪੱਧਰ ਤੇ ਵਿਕਾਸ ਹੋ ਗਿਆ ਤੇ ਹੁਣ ਵੀ ਹੋ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਤੁਹਾਡਾ ਨਗਰ ਵੱਲੋਂ, ਆਪਣੇ ਵੱਲੋਂ, ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਮੈਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਕਰੂੰਗਾ ਉਹ ਆਉਣ ਤੇ ਆ ਕੇ ਵਿਚਾਰ ਰੱਖਣ।
ਤੁਹਾਨੂੰ ਸਭ ਨੂੰ ਪਤਾ ਕਿ ਅੱਜ ਆਪਾਂ ਸਾਡੀ ਲਾਈਫ ਲਾਈਨ ਇਸ ਇਲਾਕੇ ਦੀ ਡੇਰੇ ਤੱਕ ਸਾਡੇ ਸਭ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਸੀਗੀ ਇਹ ਸੜਕ ਜਿਹੜੀ, ਔਰ ਇਹ ਬੜਾ ਪੁਰਾਣਾ ਜਿਹੜਾ ਪ੍ਰੋਜੈਕਟ ਜਿਹੜਾ ਅੜਿਆ ਸੀਗਾ, ਉਹ ਅੜਿਆ ਵੀ ਇਹ ਲੀਡਰਾਂ ਦੀ ਗਲਤੀ ਕਰਕੇ। ਔਰ ਇਹ ਸੜਕ ਦੇ ਉੱਤੋਂ ਦੀ ਕਿੰਨੇ ਲੀਡਰ ਲੰਘਦੇ ਰਹੇ। ਉਹ ਜਦੋਂ ਮੈਨੂੰ ਸਾਰਾ ਪਤਾ ਲੱਗਾ, ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀਗਾ, ਜਦੋਂ ਮੈਂ ਸਾਰਾ ਚੈੱਕ ਕੀਤਾ ਵੀ ਇਹ ਚੱਕਰ ਕੀ ਪਿਆ, ਤੇ ਬੜਾ ਮਨ ਨੂੰ ਦੁੱਖ ਹੋਇਆ ਕਿ ਯਾਰ ਬਾਬੇ ਨਾਨਕ ਦੇ ਘਰ ਨੂੰ ਇਹ ਸੜਕ ਜਾਂਦੀ ਹੈ, ਡੇਰਾ ਬਾਬਾ ਨਾਨਕ ਨੂੰ ਜੋੜਦੀ ਆ, ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਜੋੜਦੀ ਹੈ। ਤੇ ਲੀਡਰਾਂ ਨੇ ਇੱਥੇ ਵੀ ਆਪਣੀ ਕਸਰ ਨਹੀਂ ਕੋਈ ਛੱਡੀ। ਇੱਥੇ ਵੀ ਉਹਨਾਂ ਨੇ ਇਹਦੇ ਆਏ ਪੈਸੇ ਜਿਹੜੇ ਆ ਕਿੱਦਾਂ ਉਹਦੀ ਦੁਰਵਰਤੋਂ ਹੋਈ। ਉਹ ਮੈਂ ਜਦੋਂ ਫਾਈਲਾਂ ਦੇਖੀਆਂ ਤੇ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ, ਪਰ ਜਦੋਂ ਇਹਨੂੰ ਫਿਰ ਠੀਕ ਕਰਨ ਦਾ ਆਇਆ ਕੰਮ, ਫਿਰ ਵੀ ਬਹੁਤ ਜ਼ੋਰ ਲਾਉਣਾ ਪਿਆ ਸੀਐਮ ਸਾਹਿਬ ਨੂੰ ਕਹਿ ਕੇ, ਮਾਨ ਸਾਹਿਬ ਨੂੰ, ਤੇ 12.5 ਕਰੋੜ ਰੁਪਈਆ ਦੁਬਾਰਾ ਲੈ ਕੇ ਇਹਨੂੰ ਜਿਹੜਾ ਹੁਣ ਸ਼ੁਰੂ ਹੋਇਆ 31 ਅਕਤੂਬਰ ਤੱਕ ਇਹਨੇ ਮਤਲਬ ਜਿਹੜਾ ਮੈਂ ਸੀਐਮ ਸਾਹਿਬ ਕੋਲ ਫਾਈਲ ਲੈ ਕੇ ਗਿਆ ਜੀ, ਆਹ ਮੇਰਾ ਇੱਕ ਬਿਜਲੀ ਘਰ ਹੈ, ਇਹ 66 ਕੇਵੀ ਤੋਂ 222 ਕੇਵੀ ਜਿਹੜਾ ਕਰਨਾ ਤੇ ਪਲੀਜ਼ ਇਹਨੂੰ ਕਰ ਦਿਓ ਉੱਥੇ, ਕਿਉਂਕਿ ਪੈਸੇ ਬੜੇ ਲੱਗਣੇ ਆ ਤੇ ਅਫਸਰ ਨੂੰ ਆਦਤ ਹੁੰਦੀ ਆ ਵਿੱਚ ਲੱਤ ਮਾਰ ਦਿੰਦੇ। ਉਹਨੇ ਪ੍ਰਿੰਸੀਪਲ ਸੈਕਟਰੀ ਨੂੰ ਕਿਹਾ, ਸੀਐਮ ਸਾਹਿਬ ਨੂੰ ਕਹਿਤਾ, ਕਹਿੰਦੇ ਸਰ ਅਜਨਾਲੇ 'ਚ ਤੇ ਲੋੜ ਨਹੀਂ, ਉੱਥੇ ਤਾਂ ਮਤਲਬ ਜਿਹੜੀ ਬਿਜਲੀ ਜਿੰਨੀ ਚਾਹੀਦੀ ਹੈ ਓਨਾ ਕੰਮ ਚੱਲ ਰਿਹਾ, ਉਦੋਂ ਵੱਧ ਲੋੜ ਨਹੀਂ, ਕਿਉਂਕਿ ਉੱਥੇ ਇੰਡਸਟਰੀ ਹੈ ਨਹੀਂ, ਇਹ ਕਰਕੇ ਬਿਜਲੀ ਘਰ ਨਹੀਂ ਬਣ ਸਕਦਾ। ਤੇ ਮੈਂ ਸੀਐਮ ਸਾਹਿਬ ਦੇ ਕੋਲ ਫਾਈਲ ਫੜ ਲਈ ਆਪਣੀ। ਮੈਂ ਕਿਹਾ ਠੀਕ ਹੈ ਸਰ। ਕਹਿੰਦੇ ਫਾਈਲ ਕਿੱਥੇ ਲੱਗੇ ਖੜ? ਮੈਂ ਕਿਹਾ ਜੀ ਮੈਂ ਫਾਈਲ ਇਸ ਕਰਕੇ ਖੜਨ ਲੱਗਾ ਕਿ ਤੁਹਾਡੇ ਸੈਕਟਰੀ ਸਾਹਿਬ ਕਹਿੰਦੇ ਆ ਉੱਥੇ ਇੰਡਸਟਰੀ ਹੈ ਨਹੀਂ, ਸੋ ਮੈਨੂੰ ਪਹਿਲਾਂ ਤੁਸੀਂ ਅਜਨਾਲੇ ਤੇ ਇੰਡਸਟਰੀ ਦਿਓ, ਫਿਰ ਆਪਾਂ ਬਿਜਲੀ ਦਾ ਪ੍ਰਬੰਧ ਕਰਾਂਗੇ। ਪਹਿਲਾਂ ਇੰਡਸਟਰੀ ਦਿਓ ਤੇ ਅਫਸਰ ਨੂੰ ਸਮਝਾਓ ਕਿ ਬਿਨਾਂ ਬਿਜਲੀ ਤੋਂ ਇੰਡਸਟਰੀ ਲੱਗਣੀ ਕਿੱਦਾਂ ਹੈ।
ਤੇ ਕੀ ਕਹਿਣਾ ਚਾਹੁੰਦੇ, ਕਿੰਨੀ ਕੀਮਤ ਨਾਲ ਤੇ ਕਿੰਨੇ ਚਿਰ ਚ ਕੰਪਲੀਟ ਹੋ ਜਾਊਗੀ ਭਾਜੀ?
ਇਹ ਜਿਹੜੀ ਸੜਕ ਹੈ ਅੰਮ੍ਰਿਤਸਰ ਤੋਂ ਵਾਇਆ ਸੋਹੀਆਂ, ਚੇਤਨਪੁਰਾ, ਸੰਗਤਪੁਰਾ, ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਅੱਗੇ ਇਹ ਰਵਿਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਤੇ ਡੇਰਾ ਬਾਬਾ ਨਾਨਕ ਸਾਡੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਜੀ ਦੇ ਘਰ ਨੂੰ ਔਰ ਅੱਗੇ ਕਰਤਾਰਪੁਰ ਨੂੰ ਉਹਨੂੰ ਜੋੜਦੀ ਹੈ। ਪਰ ਇਹਦਾ ਦੁਖਾਂਤ ਹੋਇਆ ਕਿ ਪਿਛਲੇ 10-15 ਸਾਲ ਤੋਂ ਇਹ ਸਿਆਸਤ ਦੀ ਭੇਟ ਚੜ੍ਹ ਗਈ ਸੜਕ। ਬੜੇ ਲੋਕਾਂ ਦੇ ਵਿਚਾਰਿਆਂ ਦੇ ਐਕਸੀਡੈਂਟ ਹੋਏ, ਕਈਆਂ ਦੀ ਇੱਥੇ ਵਿਚਾਰਿਆਂ ਦੀ ਮੌਤ ਹੋਈ, ਪਰ ਬੜੇ ਜ਼ੋਰਾਂ ਨਾਲ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਦੁਬਾਰਾ ਇਹਦਾ 12.5 ਕਰੋੜ ਰੁਪਈਆ ਜਿਹੜਾ ਇਹਦੇ ਤੇ ਲੱਗ ਰਿਹਾ। ਔਰ ਮੇਰਾ ਖਿਆਲ ਹੈ ਕਿ 15 ਅਕਤੂਬਰ ਤੱਕ ਜਿਹੜੀ ਹੈ ਇਹ ਕੰਪਲੀਟ ਹੋ ਜੂਗੀ। ਐਸਈ ਸਾਹਿਬ ਕਿੱਥੇ ਨੇ? ਹਾਂ, 15 ਤੱਕ ਹੋ ਜੂ, 31 ਅਕਤੂਬਰ ਤੱਕ।
ਆ ਲੰਘ ਲੈਂਦੇ।
ਅਸੀਂ ਇਹਨਾਂ ਨੂੰ ਡੈਡਲਾਈਨ ਅਕਤੂਬਰ ਮਹੀਨੇ ਦੀ ਦਿੱਤੀ ਸੀ।
ਆਲੂ ਨਾਲ ਮਾਈ।
ਇਹ 31 ਅਕਤੂਬਰ ਤੱਕ ਜਿਹੜੀ ਆ 33 ਫੁੱਟ ਸੜਕ ਜਿਹੜੀ ਆ ਵਧੀਆ A1 ਬਣ ਜੂ, ਜਿਹਦੇ ਨਾਲ ਸਾਡੀਆਂ ਜਿਹੜੀਆਂ ਸਿੱਖ ਸੰਗਤਾਂ ਜਿਹੜੀਆਂ ਗੁਰੂ ਰਾਮਦਾਸ ਜੀ ਦੇ ਘਰ ਆਉਂਦੀਆਂ ਹਰਿਮੰਦਰ ਸਾਹਿਬ ਮੱਥਾ ਟੇਕਣ, ਔਰ ਜਿਨ੍ਹਾਂ ਨੇ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਹੁੰਦਾ ਜਾਂ ਡੇਰਾ ਬਾਬਾ ਨਾਨਕ ਕਰਤਾਰਪੁਰ ਜਾਣਾ ਹੁੰਦਾ, ਉਹਨਾਂ ਸਭ ਨੂੰ ਔਰ ਇਸ ਇਲਾਕੇ ਦੀ ਸੰਗਤ ਨੂੰ ਜਿਹੜਾ ਇੱਕ ਵੱਡਾ ਇਹਦਾ ਫਾਇਦਾ ਹੋਊਗਾ। ਔਰ ਇਹਦਾ ਕੰਮ ਅਸੀਂ ਜੰਗੀ ਪੱਧਰ ਤੇ ਸਟਾਰਟ ਕੀਤਾ, ਅੱਜ ਮਤਲਬ ਸ਼ੁਰੂ ਹੋ ਗਿਆ। ਇਹ ਇਹਨਾਂ ਨੂੰ ਅਸੀਂ ਡੈਡਲਾਈਨ ਦਿੱਤੀ ਹੈ, ਮਹਿਕਮੇ ਨੇ ਮੇਰੇ ਕੋਲ ਟਾਈਮ ਲਿਆ, 31 ਅਕਤੂਬਰ ਤੱਕ ਇਹਨੂੰ ਅਸੀਂ A1 ਜਿਹੜਾ ਵਧੀਆ ਬਣਾ ਦਿਆਂਗੇ। ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਕਿਉਂਕਿ ਇਹ ਸੜਕ ਪਹਿਲਾਂ ਗੁਰਦਾਸਪੁਰ ਦੇ ਵਿੱਚ ਚਲੀ ਗਈ, ਕਈ ਕੁਝ ਹੋਇਆ ਇਹ ਸੜਕ ਦਾ, ਪਰ ਅਖੀਰ ਮਤਲਬ ਜਿਹੜਾ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਿਹਰਬਾਨੀ ਨਾਲ ਇਹ ਸੜਕ ਜਿਹੜੀ ਹੁਣ ਕੰਪਲੀਟ ਹੋ ਚੱਲੀ ਹੈ। ਔਰ ਮੈਂ ਲੋਕਾਂ ਸਾਰਿਆਂ ਨੂੰ, ਇਸ ਇਲਾਕਾ ਵਾਸੀਆਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੰਨੇ ਵੀ ਕੰਮ, ਜਿੰਨੇ ਅਸੀਂ ਵਾਅਦੇ ਕੀਤੇ ਲੋਕਾਂ ਨਾਲ, ਉਹ ਸਾਰੇ ਸਾਰੇ ਅਸੀਂ ਪੂਰੇ ਕਰ ਰਹੇ। ਜੇ 2.5 ਸਾਲ ਹੋਏ ਆ, 2.5 ਸਾਲ ਬਾਕੀ ਆ ਸਰਕਾਰ ਦੇ ਵਿੱਚ, ਕੋਈ ਸੜਕ ਅਜਨਾਲੇ ਹਲਕੇ ਦੀ ਆਪਾਂ ਖਰਾਬ ਨਹੀਂ ਰਹਿਣ ਦੇਣੀ, ਕੋਈ ਗਲੀ ਨਾਲੀ, ਹਰ ਤਰ੍ਹਾਂ ਦਾ ਵਿਕਾਸ ਜਿਹੜਾ ਉਹ ਇਸ ਹਲਕੇ ਦਾ ਆਪਾਂ ਕਰਨਾ। ਔਰ ਚਾਰ ਚੁਫੇਰੇ ਕੱਲ੍ਹ ਵੀ ਮੈਂ ਪਿੰਡਾਂ ਦੇ ਵਿੱਚ, 7-8 ਪਿੰਡਾਂ ਦੇ ਵਿੱਚ ਗਿਆ ਸੀਗਾ, ਫੇਰ ਸੋਮਵਾਰ ਜਾਣਾ, 8-9 ਪਿੰਡਾਂ ਦੇ ਵਿੱਚ ਪੈਸੇ ਦਿੱਤੇ ਆ, ਉੱਥੇ ਜਾਣਾ, ਕੰਮ ਸ਼ੁਰੂ ਕਰਾਉਣੇ ਆ। ਹਰ ਪਾਸੇ ਅਸੀਂ ਕੰਮ ਸ਼ੁਰੂ ਕਰਾ ਰਹੇ। ਔਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਬਬਲੂ ਸਿੰਧੀ ਜੀ ਸਾਡੇ ਲੀਡਰ ਨੇ, ਰਵਿਦਾਸ ਤੋਂ ਖੜੇ ਆ ਨਾਲ। 27 ਤਰੀਕ ਨੂੰ ਜੇ ਹਰਿਆਣੇ 'ਚ ਥੋੜੀ ਡਿਊਟੀ ਆ, 27 ਜਾਂ 28 ਤਰੀਕ ਨੂੰ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਨਗਰੀ ਰਵਿਦਾਸ ਦੇ ਵਿੱਚ ਜਿਹੜੇ ਗੇਟ ਮਨਜ਼ੂਰ ਕੀਤੇ ਆ ਸੀਐਮ ਸਾਹਿਬ ਨੇ, ਜਿਹੜੇ ਪੈਸੇ ਦਿੱਤੇ ਉਹਨਾਂ ਨੇ 2.75 ਕਰੋੜ ਰੁਪਈਆ, ਉਹ ਗੇਟ ਵੀ ਆਪਾਂ ਸ਼ੁਰੂ ਕਰ ਰਹੇ ਹਾਂ। ਔਰ ਗੇਟ ਵੀ ਬਹੁਤ ਜਲਦੀ ਬਣਨਗੇ ਔਰ ਉਹ ਸ਼ਹਿਰ ਦਾ ਸਾਰਾ ਨਕਸ਼ਾ ਜਿਹੜਾ ਉਹ ਚੇਂਜ ਹੋ ਜਾਊਗਾ। ਸੋ ਮੈਂ ਮਤਲਬ ਬਾਬਾ ਬੁੱਢਾ ਸਾਹਿਬ ਇੱਧਰ ਵੀ ਜਿੱਥੇ ਆਪਾਂ ਖੜੇ, ਇੱਥੇ ਵੀ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਮਹਿਲ ਚੜਿਆ ਵਾਲਾ, ਸਾਡੇ ਇਲਾਕੇ ਦੀ ਸਾਰੀ ਸੰਗਤ ਉੱਥੇ ਮੱਥਾ ਟੇਕਣ ਆਉਂਦੀ ਹੈ। ਸਾਡੇ ਸਭ ਦੇ ਉੱਤੇ ਬਾਬਾ ਬੁੱਢਾ ਜੀ ਦਾ ਬਹੁਤ ਵੱਡਾ ਹੱਥ ਹੈ। ਸੋ ਇਸ ਕਰਕੇ ਬਾਬਾ ਬੁੱਢਾ ਜੀ ਦੇ ਘਰ ਨੂੰ ਜਿੰਨੀਆਂ ਸੜਕਾਂ, ਜੋ ਰਸਤੇ ਜਾਂਦੇ ਆ, ਸਭ ਵੱਢੋਂ ਜਿਹੜਾ ਉਹ ਦਰੁਸਤ ਕਰ ਦੇਣੇ ਆ, ਠੀਕ ਕਰ ਦੇਣੇ ਆ। ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।